ਧੁੰਦ ਦੀ ਚਿੱਟੀ ਚਾਦਰ ਨੇ ਜਿੱਥੇ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਤੇ ਅਸਰ ਪਾਇਆ, ਉੱਥੇ ਹੀ ਇਸ ਧੁੰਦ ਦੀ ਚਿੱਟੀ ਚਾਦਰ ਦਾ ਮਾਈਨਿੰਗ ਮਾਫੀਆ ਤੋਂ ਫਾਇਦਾ ਚੁੱਕਿਆ ਜਾ ਰਿਹਾ ਹੈ। ਇਸ ਕੜਾਕੇ ਦੀ ਠੰਡ ਤੇ ਧੁੰਦ ਕਾਰਨ ਮਾਈਨਿੰਗ ਮਾਫੀਆ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਦੇ ਪਿੰਡ ਰਾਜਪੁਰਾ ਵਿੱਚ, ਜਿੱਥੇ ਨਵਾਂ ਕ੍ਰੈਸ਼ਰ ਲਗਾਉਣ ਦੇ ਨਾਮ ਤੇ ਮਾਈਨਿੰਗ ਮਾਫੀਆ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਾਲਾਂਕਿ ਹੈਰਾਨੀ ਦੀ ਗੱਲ ਤਾਂ ਉਸ ਵੇਲੇ ਹੋਈ ਜਦੋਂ ਕ੍ਰੈਸ਼ਰ ਕਰ ਰਹੇ ਮੁਲਾਜ਼ਮਾਂ ਨੇ ਪੰਜਾਬ 'ਚ ਮੁਕੰਮਲ ਤੌਰ ਤੇ ਮਾਈਨਿੰਗ ਤੇ ਪਾਬੰਦੀ ਹੋਣ ਦੇ ਬਾਵਜੂਦ ਵਿਭਾਗ ਕੋਲੋਂ ਮਾਈਨਿੰਗ ਕਰਨ ਦੀ ਪ੍ਰਵਾਨਗੀ ਲੈਣ ਦੀ ਗੱਲ ਕਹੀ।
ਇਹ ਦੱਸੋ ਜੀ, ਇਹ ਇੱਥੇ ਕ੍ਰੈਸ਼ਰ ਲੱਗ ਰਿਹਾ ਹੈਗਾ, ਕੋਈ ਪਰਮਿਸ਼ਨ ਵਗੈਰਾ ਹੈਗੀ?
ਹਾਂਜੀ ਸਰ।
ਕਿਹਦਾ ਹੈਗਾ ਕ੍ਰੈਸ਼ਰ ਦਾ?
ਅੰਚਲ ਦਾ ਜੀ।
ਮਾਈਨਿੰਗ ਹੋ ਰਹੀ ਜਿਹੜੀ, ਉਹਦੀ ਪਰਮਿਸ਼ਨ ਹੈਗੀ ਹੈ?
ਹਾਂਜੀ ਸਰ।
ਕਿਹਦੇ ਕੋਲ ਲਈ ਦੀ ਪਰਮਿਸ਼ਨ ਜੀ?
ਇਹ ਪਰਮਿਸ਼ਨ ਡਿਪਾਰਟਮੈਂਟ ਪਠਾਨਕੋਟ ਤੋਂ ਹੀ, ਮਾਈਨਿੰਗ ਵਾਲੇ ਕੋਲ।
ਇਹ ਜਿਹੜੀ ਹੈ, ਇਹ ਦਰਿਆ ਦੇ ਵਿੱਚੋਂ ਤੁਸੀਂ ਕਰਦੇ ਪਏ ਹੋ ਮਾਈਨਿੰਗ?
ਨਹੀਂ, ਮਾਲਕੀ ਸਰ।
ਕੋਈ ਕਿ- ਕਿਹੜਾ ਇਹਦਾ ਖਸਰਾ ਨੰਬਰ ਵਗੈਰਾ ਕਿਹੜਾ ਹੈਗਾ ਜਿੱਥੋਂ ਕਰ ਰਿਹਾ ਹੈਗਾ?
ਲਿਖੋਇਆ ਸਾਡੇ ਕੋਲ ਸਭ ਕੁਝ ਉਹਦੇ ਉੱਤੇ ਲਿਖੋਇਆ।
ਕਿੰਨੇ ਕਿੱਲੇ ਦੇ ਵਿੱਚ ਤੁਸੀਂ ਕਰਦੇ ਪਏ ਮਾਈਨਿੰਗ?
ਇਹ ਚਾਰ ਕਿੱਲੇ 'ਚ।
ਕਿੰਨੀ ਕੁ ਮਾਈਨਿੰਗ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਅੱਜ ਕੋਈ ਮਾਈਨਿੰਗ ਨਹੀਂ ਕੀਤੀ ਅਜੇ ਜੀ, ਇਹ ਦੋ ਦੋ ਢਾਈ ਢਾਈ ਫੁੱਟ ਪੁੱਟ ਰਹੇ ਆ, ਜ਼ਿਆਦਾ ਨਹੀਂ।
ਇਹ ਜਿਹੜੀ ਹੈ ਉਰੇ ਵੀ ਮਾਈਨਿੰਗ ਜਿਹੜੀ ਚਾਰ ਚਾਰ ਪੰਜ ਪੰਜ ਚਾਰ ਛੇ ਛੇ ਫੁੱਟ ਹੋਈ ਪਈ ਹੈ, ਇਹ ਵੀ ਤੁਹਾਡੇ ਵੱਲੋਂ ਕੀਤੀ ਗਈ ਹੈ?
ਨਹੀਂ ਸਰ।
ਇਹ ਵੀ ਤੁਹਾਡੀ ਜਗ੍ਹਾ ਦੇ ਵਿੱਚ ਹੋਈ ਪਈ ਹੈ?
ਸਾਡੇ ਇੱਧਰ ਹੈ ਬਾਉਂਡਰੀ।
ਇਹ ਕਿਹਦੇ ਵੱਲੋਂ ਕੀਤੀ ਗਈ?
ਇੱਕ ਪਾਣੀ ਵਾਸਤੇ ਖੱਡਾ ਮਾਰਿਆ ਜੀ, ਫਲੋਰੀ ਨੂੰ ਪਾਣੀ ਚਾਹੀਦਾ ਸੀ, ਫਲੋਰੀ ਬੱਚੇ।
ਮਤਲਬ ਤੁਹਾਡੇ ਵੱਲੋਂ ਹੀ ਕੀਤਾ ਗਿਆ?
ਹਾਂਜੀ।
ਜੀ, ਇਸ ਸੰਬੰਧੀ ਮਾਈਨਿੰਗ ਕਰਨ ਵਾਸਤੇ ਕ੍ਰਸ਼ਰ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈਗੀ ਹੈ। ਇਹੋ ਜਿਹੀ ਸਾਡੇ ਆਫਿਸ ਦੇ ਵਿੱਚ ਕੋਈ ਪਰਮਿਸ਼ਨ ਗ੍ਰਾਂਟ ਨਹੀਂ ਹੁੰਦੀ ਹੈ ਤੇ ਨਾ ਹੀ ਕੀਤੀ ਗਈ ਹੈ।
ਤੇ ਜੇ ਕੋਈ ਇੱਦਾਂ ਦਾ ਮਾਮਲਾ ਸਾਹਮਣੇ ਸਾਹਮਣੇ ਆਉਂਦਾ, ਕੀ ਕਾਰਵਾਈ ਕੀਤੀ?
ਜਿੱਦਾਂ ਕਿ ਤੁਸੀਂ ਸਾਡੇ ਧਿਆਨ ਵਿੱਚ ਇਹੋ ਜਿਹਾ ਮਾਮਲਾ ਇੱਕ ਲਿਆਂਦਾ ਹੈ ਤੇ ਮੇਰੀ ਇੱਕ ਟੀਮ ਜਾ ਕੇ ਮੌਕੇ ਤੇ ਰਿਪੋਰਟ ਕਰ ਰਹੀ ਹੈ, ਉਸ ਦੇ ਰਿਗਾਰਡਿੰਗ ਜੋ ਵੀ ਕਾਰਵਾਈ ਅ, ਬਣਦੀ ਹੋਏਗੀ, ਉਸ ਦੇ ਖਿਲਾਫ ਕੀਤੀ ਜਾਏਗੀ।
ਸਰ, ਮੌਜੂਦਾ ਉੱਥੇ ਜਿਹੜੇ ਅਹ, ਕੰਮ ਕਰਦੇ ਪਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਮਾਈਨਿੰਗ ਵਿਭਾਗ ਵੱਲੋਂ ਚਾਰ ਕਿੱਲੇ ਦੀ ਪਰਮਿਸ਼ਨ ਦਿੱਤੀ ਗਈ ਹੈ।
ਉਹ ਮੌਕੇ ਤੇ ਜਾ ਕੇ ਸਟਾਫ ਚੈੱਕ ਕਰ ਲੈਂਦੇ ਕਿ ਕਿਹੜੀ ਪਰਮਿਸ਼ਨ ਦੀ ਉਹ ਗੱਲ ਕਰ ਰਹੇ ਹੈ, ਬਟ ਇਹੋ ਜਿਹੀ ਮਾਈਨਿੰਗ ਸੰਬੰਧੀ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਬਾਕੀ ਆਪਾਂ ਚੈੱਕ ਕਰ ਲੈਂਦੇ ਕਿ ਉਹ ਕਿਹੜੀ ਪਰਮਿਸ਼ਨ ਦੀ ਗੱਲ ਕਰ ਰਹੇ।
ਅਗਰ ਅਵੈਧ ਮਾਈਨਿੰਗ ਕਰਦੇ ਪਏ ਨੇ ਤੇ ਕੀ ਕਾਰਵਾਈ ਤੁਹਾਡੇ ਵੱਲੋਂ?
ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਪੀਐਮਆਰ ਰੂਲ ਦੇ ਅਕੋਰਡਿੰਗ ਉਹਨਾਂ ਤੇ ਕਰਤੀ ਜਾਏਗੀ।
ਧੁੰਦ ਦੀ ਚਿੱਟੀ ਚਾਦਰ ਨੇ ਜਿੱਥੇ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਤੇ ਅਸਰ ਪਾਇਆ, ਉੱਥੇ ਹੀ ਇਸ ਧੁੰਦ ਦੀ ਚਿੱਟੀ ਚਾਦਰ ਦਾ ਮਾਈਨਿੰਗ ਮਾਫੀਆ ਤੋਂ ਫਾਇਦਾ ਚੁੱਕਿਆ ਜਾ ਰਿਹਾ ਹੈ। ਇਸ ਕੜਾਕੇ ਦੀ ਠੰਡ ਤੇ ਧੁੰਦ ਕਾਰਨ ਮਾਈਨਿੰਗ ਮਾਫੀਆ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਦੇ ਪਿੰਡ ਰਾਜਪੁਰਾ ਵਿੱਚ, ਜਿੱਥੇ ਨਵਾਂ ਕ੍ਰੈਸ਼ਰ ਲਗਾਉਣ ਦੇ ਨਾਮ ਤੇ ਮਾਈਨਿੰਗ ਮਾਫੀਆ ਵੱਲੋਂ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਾਲਾਂਕਿ ਹੈਰਾਨੀ ਦੀ ਗੱਲ ਤਾਂ ਉਸ ਵੇਲੇ ਹੋਈ ਜਦੋਂ ਕ੍ਰੈਸ਼ਰ ਕਰ ਰਹੇ ਮੁਲਾਜ਼ਮਾਂ ਨੇ ਪੰਜਾਬ 'ਚ ਮੁਕੰਮਲ ਤੌਰ ਤੇ ਮਾਈਨਿੰਗ ਤੇ ਪਾਬੰਦੀ ਹੋਣ ਦੇ ਬਾਵਜੂਦ ਵਿਭਾਗ ਕੋਲੋਂ ਮਾਈਨਿੰਗ ਕਰਨ ਦੀ ਪ੍ਰਵਾਨਗੀ ਲੈਣ ਦੀ ਗੱਲ ਕਹੀ।
ਇਹ ਦੱਸੋ ਜੀ, ਇਹ ਇੱਥੇ ਕ੍ਰੈਸ਼ਰ ਲੱਗ ਰਿਹਾ ਹੈਗਾ, ਕੋਈ ਪਰਮਿਸ਼ਨ ਵਗੈਰਾ ਹੈਗੀ?
ਹਾਂਜੀ ਸਰ।
ਕਿਹਦਾ ਹੈਗਾ ਕ੍ਰੈਸ਼ਰ ਦਾ?
ਅੰਚਲ ਦਾ ਜੀ।
ਮਾਈਨਿੰਗ ਹੋ ਰਹੀ ਜਿਹੜੀ, ਉਹਦੀ ਪਰਮਿਸ਼ਨ ਹੈਗੀ ਹੈ?
ਹਾਂਜੀ ਸਰ।
ਕਿਹਦੇ ਕੋਲ ਲਈ ਦੀ ਪਰਮਿਸ਼ਨ ਜੀ?
ਇਹ ਪਰਮਿਸ਼ਨ ਡਿਪਾਰਟਮੈਂਟ ਪਠਾਨਕੋਟ ਤੋਂ ਹੀ, ਮਾਈਨਿੰਗ ਵਾਲੇ ਕੋਲ।
ਇਹ ਜਿਹੜੀ ਹੈ, ਇਹ ਦਰਿਆ ਦੇ ਵਿੱਚੋਂ ਤੁਸੀਂ ਕਰਦੇ ਪਏ ਹੋ ਮਾਈਨਿੰਗ?
ਨਹੀਂ, ਮਾਲਕੀ ਸਰ।
ਕੋਈ ਕਿ- ਕਿਹੜਾ ਇਹਦਾ ਖਸਰਾ ਨੰਬਰ ਵਗੈਰਾ ਕਿਹੜਾ ਹੈਗਾ ਜਿੱਥੋਂ ਕਰ ਰਿਹਾ ਹੈਗਾ?
ਲਿਖੋਇਆ ਸਾਡੇ ਕੋਲ ਸਭ ਕੁਝ ਉਹਦੇ ਉੱਤੇ ਲਿਖੋਇਆ।
ਕਿੰਨੇ ਕਿੱਲੇ ਦੇ ਵਿੱਚ ਤੁਸੀਂ ਕਰਦੇ ਪਏ ਮਾਈਨਿੰਗ?
ਤੇ ਚਾਰ ਕਿੱਲੇ 'ਚ।
ਠੀਕ।
ਕਿੰਨੀ ਕੁ ਮਾਈਨਿੰਗ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਅੱਜ ਕੋਈ ਮਾਈਨਿੰਗ ਨਹੀਂ ਕੀਤੀ ਅਜੇ ਜੀ, ਇਹ ਦੋ ਦੋ ਢਾਈ ਢਾਈ ਫੁੱਟ ਪੁੱਟ ਰਹੇ ਆ, ਜ਼ਿਆਦਾ ਨਹੀਂ।
ਇਹ ਜਿਹੜੀ ਹੈ ਉਰੇ ਵੀ ਮਾਈਨਿੰਗ ਜਿਹੜੀ ਚਾਰ ਚਾਰ ਪੰਜ ਪੰਜ ਚਾਰ ਛੇ ਛੇ ਫੁੱਟ ਹੋਈ ਪਈ ਹੈ, ਇਹ ਵੀ ਤੁਹਾਡੇ ਵੱਲੋਂ ਕੀਤੀ ਗਈ ਹੈ?
ਨਹੀਂ ਸਰ।
ਇਹ ਵੀ ਤੁਹਾਡੀ ਜਗ੍ਹਾ ਦੇ ਵਿੱਚ ਹੋਈ ਪਈ ਹੈ?
ਨਹੀਂ, ਸਾਡੇ ਇੱਧਰ ਹੈ ਬਾਉਂਡਰੀ।
ਇਹ ਕਿਹਦੇ ਵੱਲੋਂ ਕੀਤੀ ਗਈ?
ਇਹ ਇੱਕ ਪਾਣੀ ਵਾਸਤੇ ਖੱਡਾ ਮਾਰਿਆ ਜੀ, ਫਲੋਰੀ ਨੂੰ ਪਾਣੀ ਚਾਹੀਦਾ ਸੀ, ਫਲੋਰੀ ਬੱਚੇ।
ਮਤਲਬ ਤੁਹਾਡੇ ਵੱਲੋਂ ਹੀ ਕੀਤਾ ਗਿਆ?
ਹਾਂਜੀ।
ਜੀ, ਇਸ ਸੰਬੰਧੀ ਮਾਈਨਿੰਗ ਕਰਨ ਵਾਸਤੇ ਕ੍ਰਸ਼ਰ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈਗੀ ਹੈ। ਇਹੋ ਜਿਹੀ ਸਾਡੇ ਆਫਿਸ ਦੇ ਵਿੱਚ ਕੋਈ ਪਰਮਿਸ਼ਨ ਗ੍ਰਾਂਟ ਨਹੀਂ ਹੁੰਦੀ ਹੈ ਤੇ ਨਾ ਹੀ ਕੀਤੀ ਗਈ ਹੈ।
ਤੇ ਜੇ ਕੋਈ ਇੱਦਾਂ ਦਾ ਮਾਮਲਾ ਸਾਹਮਣੇ ਸਾਹਮਣੇ ਆਉਂਦਾ, ਕੀ ਕਾਰਵਾਈ ਕੀਤੀ ਜਾਊ?
ਜਿੱਦਾਂ ਕਿ ਤੁਸੀਂ ਸਾਡੇ ਧਿਆਨ ਵਿੱਚ ਇਹੋ ਜਿਹਾ ਮਾਮਲਾ ਇੱਕ ਲਿਆਂਦਾ ਹੈ ਤੇ ਮੇਰੀ ਇੱਕ ਟੀਮ ਜਾ ਕੇ ਮੌਕੇ ਤੇ ਰਿਪੋਰਟ ਕਰ ਰਹੀ ਹੈ, ਉਸ ਦੇ ਰਿਗਾਰਡਿੰਗ ਜੋ ਵੀ ਕਾਰਵਾਈ ਅ, ਬਣਦੀ ਹੋਏਗੀ ਉਸ ਦੇ ਖਿਲਾਫ ਕੀਤੀ ਜਾਏਗੀ।
ਸਰ, ਮੌਜੂਦਾ ਉੱਥੇ ਜਿਹੜੇ ਅਹ, ਕੰਮ ਕਰਦੇ ਪਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਮਾਈਨਿੰਗ ਵਿਭਾਗ ਵੱਲੋਂ ਚਾਰ ਕਿੱਲੇ ਦੀ ਪਰਮਿਸ਼ਨ ਦਿੱਤੀ ਗਈ ਹੈ।
ਉਹ ਮੌਕੇ ਤੇ ਜਾ ਕੇ ਸਟਾਫ ਚੈੱਕ ਕਰ ਲੈਂਦੇ ਕਿ ਕਿਹੜੀ ਪਰਮਿਸ਼ਨ ਦੀ ਉਹ ਗੱਲ ਕਰ ਰਹੇ ਹੈ, ਬਟ ਇਹੋ ਜਿਹੀ ਮਾਈਨਿੰਗ ਸੰਬੰਧੀ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਬਾਕੀ ਆਪਾਂ ਚੈੱਕ ਕਰ ਲੈਂਦੇ ਕਿ ਉਹ ਕਿਹੜੀ ਪਰਮਿਸ਼ਨ ਦੀ ਗੱਲ ਕਰ ਰਹੇ।
ਅਗਰ ਅਵੈਧ ਮਾਈਨਿੰਗ ਕਰਦੇ ਪਏ ਨੇ ਤੇ ਕੀ ਕਾਰਵਾਈ ਤੁਹਾਡੇ ਵੱਲੋਂ?
ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਪੀਐਮਆਰ ਰੂਲ ਦੇ ਅਕੋਰਡਿੰਗ ਉਹਨਾਂ ਤੇ ਕਰਤੀ ਜਾਏਗੀ।